ਇਹ ਦੋ ਤਸਵੀਰਾਂ ਪੰਜਾਬ ਕਾਂਗਰਸ ਦੇ ਵਿਧਾਇਕਾਂ ਦੀਆਂ ਨੇ। ਇੱਕ ਤਸਵੀਰ Vidhan Sabha ਦੇ ਅੰਦਰ ਹਨੇਰੇ 'ਚ ਬੈਠੇ ਤੀਹ ਕਾਂਗਰਸੀ ਵਿਧਾਇਕਾਂ ਦੀ ਹੈ, ਜਿਨ੍ਹਾਂ 'ਚ ਚਾਰ ਮਹਿਲਾਵਾਂ ਵੀ ਨੇ। ਦੂਜੀ ਤਸਵੀਰ ਸੀਨੀਅਰ ਕਾਂਗਰਸ ਲੀਡਰ ਤੇ ਸਾਬਕਾ ਸੀਐਮ ਰਜਿੰਦਰ ਕੌਰ ਭੱਠਲ ਨਾਲ ਧਰਨੇ ਤੇ ਬੈਠੇ ਕਾਂਗਰਸੀਆਂ ਦੀ ਹੈ। ਕੱਲ੍ਹ ਸ਼ਾਮ ਤੋਂ ਪੰਜਾਬ Vidhan Sabha ਦੇ ਅਸੈਂਬਲੀ ਹਾਲ ਵਿੱਚ ਧਰਨਾ ਲਾ ਕੇ ਬੈਠੇ ਕਾਂਗਰਸ ਦੇ ਵਿਧਾਇਕਾਂ ਨੂੰ ਮਿਲਣ ਲਈ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਪਹੁੰਚੇ। ਮੁੱਖ ਮੰਤਰੀ ਨੇ ਕਾਂਗਰਸੀ ਵਿਧਾਇਕਾਂ ਨੂੰ ਧਰਨਾ ਖਤਮ ਕਰਨ ਲਈ ਕਿਹਾ, ਪਰ ਪ੍ਰਦਰਸ਼ਨ ਕਰ ਰਹੇ ਵਿਧਾਇਕਾਂ ਨੇ ਸਦਨ ਵਿੱਚੋਂ ਬਾਹਰ ਜਾਣ ਤੋਂ ਇਨਕਾਰ ਕਰ ਦਿੱਤਾ। ਮੰਗ ਕੀਤੀ ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰਨ ਦੀ। ਦੂਜੇ ਪਾਸੇ ਕਾਂਗਰਸ ਦੇ ਕੁਝ ਵਿਧਾਇਕਾਂ ਨੇ Vidhan Sabha ਦੇ ਬਾਹਰ ਧਰਨਾ ਲਾਇਆ ਹੋਇਆ ਹੈ। ਦਰਅਸਲ ਕਾਂਗਰਸ ਦੇ ਕੁਝ ਵਿਧਾਇਕ ਸਵੇਰੇ ਆਪਣੇ ਕੁਝ ਨਿੱਜੀ ਕੰਮਾਂ ਕਾਰਨ ਬਾਹਰ ਆਏ ਸਨ, ਪਰ ਬਾਅਦ ਵਿੱਚ ਜਦੋਂ ਉਹ ਧਰਨਾ ਦੇਣ ਲਈ Vidhan Sabha ਦੇ ਅੰਦਰ ਜਾਣ ਲੱਗੇ ਤਾਂ ਉਹਨਾਂ ਨੂੰ ਬਾਹਰ ਹੀ ਰੋਕ ਲਿਆ ਗਿਆ। ਕਾਂਗਰਸੀ ਵਿਧਾਇਕਾਂ ਨਾਲ ਰਜਿੰਦਰ ਕੌਰ ਭੱਠਲ ਨੇ ਹਾਈ ਕੋਰਟ ਵਾਲੇ ਚੌਕ ਤੇ ਧਰਨਾ ਲਾਇਆ।
ਹੱਥੋਂ ਪਾਈ ਹੋਏ ਸਾਡੇ ਐਮਐਲਏ ਜਾਣ ਲੱਗੇ, ਸਾਨੂੰ ਧੱਕਿਆਂ ਨਾਲ ਰੋਕਿਆ ਗਿਆ, ਫਿਜ਼ੀਕਲੀ ਰੋਕਿਆ ਗਿਆ ਸਾਨੂੰ, ਔਰ ਅਸੀਂ ਉਸੇ ਕਰਕੇ ਇਸ ਥਾਂ ਤੇ ਧਰਨਾ ਦੇ ਕੇ ਬੈਠ ਗਏ ਹਾਂ। ਸਾਡੀ ਡਿਮਾਂਡ ਇਹੀ ਸੀਗਾ ਕਿ ਸਾਡੇ Vidhan Sabha ਜਾਣ ਤੋਂ ਰੋਕਿਆ ਨਾ ਜਾਵੇ, ਸਪੀਕਰ ਸਾਹਿਬ ਆਉਣ। ਅਸੀਂ ਕੋਸ਼ਿਸ਼ ਕੀਤੀ ਸਪੀਕਰ ਸਾਹਿਬ ਨਾਲ ਗੱਲ ਕਰਨ ਦੀ ਵੀ, ਵਿਸ਼ਵਾਸ ਦੇਣ ਕਿ ਕੱਲ੍ਹ ਨੂੰ ਜਦੋਂ ਸ਼ੁਰੂ ਹੋਣਾ ਸੈਸ਼ਨ, ਲਾਸਟ ਡੇ ਰਹਿ ਗਿਆ, ਤਾਂ ਉੱਥੇ ਉਹ ਡਿਸਕਸ਼ਨ ਜਿਹੜੀ ਕੱਲ੍ਹ ਅਧੂਰੀ ਰਹਿ ਗਈ ਉਹਨੂੰ ਸ਼ੁਰੂ ਕਰਾਇਆ ਜਾਊਗਾ। ਸਾਡੀ ਗੱਲ ਮੰਨੀ ਜਾਣੀ ਸੀ, ਸਾਡੇ ਮੈਂਬਰ ਬਾਹਰ ਆ ਜਾਂਦੇ। ਲੇਕਿਨ ਸਾਡੇ ਇਹਨਾਂ ਨੇ ਲੋੜ ਹੀ ਨਹੀਂ ਸਮਝੀ। ਪੂਰੀ ਰਾਤ ਭਰ ਇਹ ਹਿਸਟਰੀ ਦੇ ਵਿੱਚ ਪੰਜਾਬ ਦੀ ਇੱਕ ਕਾਲਾ ਦਿਨ ਤੇ ਕਾਲੇ ਅੱਖਰਾਂ ਨਾਲ ਲਿਖਿਆ ਜਾਣ ਵਾਲਾ ਫੈਸਲਾ ਹੋਊਗਾ, ਜਿਹਦੇ ਤੇ ਗੈਰ ਜ਼ਿੰਮੇਵਾਰੀ ਵਾਲਾ ਤਰੀਕਾ ਸਪੀਕਰ ਸਾਹਿਬ ਦਾ, ਗੈਰ ਜ਼ਿੰਮੇਵਾਰੀ ਵਾਲਾ ਤੇ ਇੱਕ ਨਫ਼ਰਤ ਵਾਲਾ, ਜਿੱਦ ਵਾਲਾ ਜਿਹੜਾ ਰਵੱਈਆ ਹੈਗਾ ਉਹ ਪੰਜਾਬ ਦੀ ਸਰਕਾਰ ਦਾ। ਈਵਨ ਮੈਂ ਗਵਰਨਰ ਸਾਹਿਬ ਤੇ ਵੀ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਗਵਰਨਰ ਸਾਹਿਬ ਦਾ ਫਰਜ਼ ਬਣਦਾ ਸੀ।
ਕਾਂਗਰਸ ਵੱਲੋਂ ਸਰਕਾਰ ਖਿਲਾਫ ਪੈਨਸ਼ਨ, ਸਕਾਲਰਸ਼ਿਪ ਤੇ ਕਿਸਾਨਾਂ ਦੇ ਮੁੱਦਿਆਂ ਤੇ ਬੇਭਰੋਸਗੀ ਮਤਾ Vidhan Sabha ਵਿੱਚ ਲਿਆਂਦਾ ਗਿਆ ਸੀ। ਕਾਂਗਰਸ ਵੱਲੋਂ ਇਸ ਤੇ ਤਿੰਨ ਘੰਟੇ ਦੀ ਬਹਿਸ ਮੰਗੀ ਗਈ, ਪਰ ਇਲਜ਼ਾਮ ਲੱਗੇ ਕਿ ਬਹਿਸ ਦੌਰਾਨ Vidhan Sabha ਦੇ ਸਪੀਕਰ ਆਪਣੀ ਕੁਰਸੀ ਤੋਂ ਉੱਠ ਕੇ ਚਲੇ ਗਏ। ਇੱਥੋਂ ਤੱਕ ਕਿ ਮੁੱਖ ਮੰਤਰੀ ਵੀ ਸਦਨ ਵਿੱਚ ਹਾਜ਼ਰ ਨਹੀਂ ਸਨ। ਇਸ ਤੋਂ ਬਾਅਦ ਉਹ Vidhan Sabha ਦੇ ਅੰਦਰ ਹੀ ਧਰਨੇ ਤੇ ਬੈਠ ਗਏ। ਕਾਂਗਰਸੀਆਂ ਨੂੰ ਬਾਹਰ ਆਉਣ ਲਈ ਕਿਹਾ ਗਿਆ, ਪਰ ਵਿਧਾਇਕਾਂ ਨੇ ਕਿਹਾ ਕਿ ਉਹ Vidhan Sabha ਹਾਲ ਦੇ ਅੰਦਰ ਹੀ ਧਰਨੇ ਤੇ ਬੈਠੇ ਰਹਿਣਗੇ। ਇਸ ਤੋਂ ਬਾਅਦ Vidhan Sabha ਦਾ ਏਸੀ ਤੇ ਲਾਈਟਾਂ ਵੀ ਬੰਦ ਕਰ ਦਿੱਤੀਆਂ ਗਈਆਂ। ਅੱਜ Vidhan Sabha ਦਾ ਸੈਸ਼ਨ ਨਹੀਂ ਹੈ ਕਿਉਂਕਿ ਬਕਰੀਦ ਕਾਰਨ ਸਰਕਾਰੀ ਛੁੱਟੀ ਹੈ। ਕੱਲ੍ਹ ਸੈਸ਼ਨ ਦਾ ਆਖਰੀ ਦਿਨ ਹੈ। ਇਸ ਸਭ ਦੇ ਵਿਚਾਲੇ ਕਾਂਗਰਸੀ ਹਾਊਸ ਅੰਦਰ ਡਟੇ ਹੋਏ ਨੇ।